ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਤਰਨਤਾਰਨ ਵਾਲੇਉ ਤਕੜੇ ਹੋ ਜਾਓ, ਤੁਹਾਨੂੰ ਪੰਥ ਹਲਕਾ ਕਹਿੰਦੇ ਆ ਤੇ ਹੁਣ ਪੰਥ ਦੀ ਲਾਜ ਤੁਹਾਡੇ ਹੱਥ ਵੱਸ ਆ। ਅਸੀਂ ਆ ਰਹੇ ਹਾਂ ਗੁਰਦਾਸਪੁਰ ਤੋਂ ਇੱਕ ਦੋ ਦਿਨ ਚ ਤੁਹਾਡੇ ਜੇ, ਤੇ ਤਗੜੇ ਹੋ ਜਾਓ। ਰਿਕਾਰਡ ਬਣਾਉਣਾ ਆ, ਰਿਕਾਰਡ। ਇੱਕ ਵੋਟ ਵੀ ਜਿਹੜੀ ਜ਼ਮਾਨਤਾਂ ਜ਼ਬਤ ਹੋਣੀਆਂ ਚਾਹੀਦੀਆਂ ਬਾਕੀ ਚਵਾਂ ਦੀਆਂ, ਅਕਾਲੀ ਦਲ, ਬੀਜੇਪੀ, ਆਮ ਤੇ ਕਾਂਗਰਸ, ਜ਼ਮਾਨਤਾਂ ਜ਼ਬਤ। ਇਹਨਾਂ ਦੀ ਹਿੰਮਤ ਨਾ ਅਗਾੜੀ ਪਵੇ ਤੇ ਪੰਥ ਦੇ ਜ਼ਿਲ੍ਹੇ ਦੇ ਵਿੱਚ ਆਣ ਕੇ ਆਪਣੇ ਕਾਗਜ਼ ਭਰਨ, ਕਿਉਂਕਿ ਇਹ ਪੰਥ ਜੇ ਸੀਟ ਹਾਰ ਗਈ, ਇਹਨਾਂ ਨੇ ਸਾਨੂੰ ਘਰ ਆਣ ਕੁੱਟਣਾ ਸਾਨੂੰ, ਫਿਰ ਸਾਡੀ ਕੋਈ ਕਦਰ ਨਹੀਂ ਹੋਣੀ। ਇਹਨਾਂ ਕਹਿਣਾ ਲੈ ਅਸੀਂ ਉੱਥੇ ਜਿੱਤ ਗਏ ਆ, ਇਹ ਕਾਹਦੇ ਪੰਥ ਆ, ਇਹ ਕਾਹਦੇ ਸਿੱਖ ਆ, ਜੇ ਸਾਡੇ ਹਲਕੇ 'ਚ ਆਣ ਕੇ ਜਿੱਤ ਗਏ। ਤੇ ਇਹਨਾਂ ਦੀ ਜ਼ਮਾਨਤਾਂ ਜ਼ਬਤ ਹੋਣੀਆਂ ਚਾਹੀਦੀਆਂ। ਇਹ ਸਾਡੀ ਵੱਧ ਤੋਂ ਵੱਧ ਫਿਰ ਇੱਜ਼ਤ ਕਰਨਗੇ। ਦੱਸ ਦਿਓ ਦਿੱਲੀ ਤੱਕ ਧਮਕ ਪਹੁੰਚਾ ਦਿਓ ਵੀ ਤਰਨਤਾਰਨ ਵਾਲੇ ਜਿਉਂਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।